ਜਦੋਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਸੀ, ਉਦੋਂ ਤਾਂ ਬਾਦਲ ਵੀ ਚੰਗਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਚੰਗੇ ਸਨ। ਉਦੋਂ ਤੁਸੀਂ ਵਜ਼ੀਰੀਆਂ ਵੀ ਹੰਢਾ ਲੀਆਂ, ਐਮਪੀ ਵੀ ਬਣ ਗਏ, ਸਭ ਚੰਗਾ ਸੀ। ਅੱਜ ਉਹ ਵੱਡੇ ਵੱਡੇ ਸਵਾਲ ਪੈਦਾ ਕਰਦੇ ਆ। ਮੈਂ ਤਾਂ ਹੈਰਾਨ ਹੁੰਨਾ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ ਕਿ ਜਾਂ ਤਾਂ ਉਦੋਂ ਕਰਦੇ ਤੇ ਮੈਂ ਕਹਿ ਸਕਦਾ ਸੀ ਕਿ ਬੜੀ ਅਸੂਲਨ ਗੱਲ ਕਰਦੇ ਹੋ, ਮਗਰ ਜਦ ਅੱਜ ਕਰਦੇ ਹੋ ਨਾ, ਤੇ ਇਹਨੂੰ ਪੰਜਾਬੀ 'ਚ ਮੌਕਾ ਪ੍ਰਸਤੀ ਕਹੀਦੀ ਹੈ। ਇਹਨੂੰ ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ Singh ji ਜੱਲੂਪੁਰ ਖਹਿੜਾ ਬੰਦੀ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ। ਔਰ ਮੈਨੂੰ ਪਤਾ ਬਾਦਲ ਸਾਹਿਬ, ਅੱਜ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿ ਰਿਹਾ, ਅੱਜ ਚਿੱਠੀ ਲਿਖ ਦਿਓ। ਸਭ ਤੋਂ ਵੱਡਾ ਕਿਸੇ ਦੀ ਜਾਨੀ ਮਾਲੀ ਨੁਕਸਾਨ ਜਾਂ ਜ਼ਿੰਦਗੀ ਦਾ ਖਤਰਾ ਅੱਜ ਪੈਦਾ ਹੋਇਆ ਤੇ ਸਰਦਾਰ ਗੁਰਦੀਪ ਸਿੰਘ ਦਾ ਪੈਦਾ ਹੋਇਆ, ਕਿਉਂਕਿ ਇਹ ਸੱਚਾਈ ਨੂੰ ਕੋਈ ਸੁਣ ਕੇ ਰਾਜੀ ਨਹੀਂ। ਇੰਨੀ ਗੱਲ ਇੰਨੀ ਦਲੇਰੀ ਨਾਲ ਸਟੇਜ ਤੋਂ ਕਰ ਜਾਣੀ, ਇਹ ਕੋਈ ਸੌਖਾ ਕੰਮ ਨਹੀਂ ਹੈ। ਹਰੇਕ ਕੋਈ 10 ਵਾਰੀ ਗੱਲਾਂ ਸੋਚਦਾ। ਔਰ ਅੱਜ ਜਿਸ ਬੰਦੇ ਨੇ ਸੱਚਾਈ ਰੱਖੀ ਆ, ਮੈਂ ਮੰਨਦਾ ਕਿ ਅੱਜ ਇੱਕ ਚਿੱਠੀ ਲਿਖਣੀ ਚਾਹੀਦੀ ਡੀਜੀਪੀ ਨੂੰ ਕਿ ਇਹ ਜੇ ਬੰਦੇ ਦਾ ਸੱਚ ਦੱਸਣ ਵਾਸਤੇ ਪੰਜਾਬ 'ਚ ਵੀ ਤੇ ਜੇਲ੍ਹ 'ਚ ਰਹਿੰਦਿਆਂ ਵੀ ਨੁਕਸਾਨ ਹੋ ਸਕਦਾ, ਇਹਨਾਂ ਦੀ ਹਿਫਾਜ਼ਤ ਯਕੀਨੀ ਬਣਾਈ ਜਾਵੇ। ਸਾਧ ਸੰਗਤ ਜੀ, ਜਦੋਂ ਟਾਊਟਾਂ ਦੇ ਖਿਲਾਫ ਬੋਲੋ ਨਾ, ਸਰਕਾਰਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਬੇਰੂਪੀਆਂ ਦੀ ਗੱਲ ਕਰੋ ਤੇ ਸਰਕਾਰਾਂ ਨੂੰ ਇਹ ਗੱਲ ਨਾ ਹਜਮ ਹੁੰਦੀ ਹੈ ਤੇ ਨਾ ਪਸੰਦ ਆਉਂਦੀ ਹੈ। ਔਰ ਇਹ ਗੱਲ ਇੱਕ ਬੜੀ ਵਧੀਆ ਕਰਕੇ ਗਏ ਆ, ਡੂੰਘੀ ਕਰਕੇ ਗਏ ਆ। ਇੱਕ ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਦੇ ਹੋ, ਕਦੇ ਸਮਝਦੇ ਵੀ ਹੋ ਬੰਦੀ ਸਿੰਘ ਹੋਏ ਕਿਉਂ? ਜਿਹੜਾ 84 ਚ ਨਿਆਂ ਹੋਇਆ ਸੀ, ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਬੇਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ। ਔਰ ਅੱਜ 9 ਬੰਦੀ ਸਿੰਘਾਂ ਦਾ ਜਾਂ 11 ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਉਹ ਕੌਮ ਖਾਤਰ ਲੜੇ, ਉਹ ਕਿਸੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ। ਫਰਕ ਹੈ। ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ ਤੋਂ ਕਰਨੀ ਹੈ ਤਾਂ ਮੇਰੇ ਕਈ ਸਾਥੀ ਸ਼ੁਭ ਚਿੰਤਕ ਇਸ ਫਿਕਰ ਤੇ ਪੈ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ, ਹੁਣ ਤੂੰ ਫੇਰ ਛੇੜ ਲਈ। ਔਰ ਮੈਂ ਅੱਜ ਤੁਹਾਨੂੰ ਸਪਸ਼ਟ ਹੀ ਕਹਿ ਕੇ ਚੱਲਿਆ ਸਾਧ ਸੰਗਤ ਜੀ, ਜੇ ਤਾਂ ਟੀਚਾ ਕੱਲਾ ਇਲੈਕਸ਼ਨ ਜਿੱਤਣੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਊਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ। ਜੇ ਖਲੋਣਾ ਵਿਚਾਰਧਾਰਾ ਤੇ, ਤੇ ਜੇ ਖਲੋਣਾ ਸੱਚ ਤੇ, ਫਿਰ ਸਰਦਾਰ ਗੁਰਦੀਪ ਸਿੰਘ ਜੱਲੂਪੁਰ ਖਹਿੜਾ ਸਾਹਿਬ ਜੋ ਗੱਲ ਕਰਕੇ ਗਏ ਆ, ਫਿਰ ਉਹੋ ਜਿਹੀਆਂ ਗੱਲਾਂ ਤੇ ਪਹਿਰਾ ਦੇਣਾ ਪੈਣਾ। 25 ਸਾਲ ਮੇਰਾ ਵੀਰ, 25 ਸਾਲ ਕਿਤੇ ਮੈਂ ਤੁਹਾਨੂੰ ਘਰ 'ਚ ਹੀ ਬੰਦ ਕਰ ਦਿਆਂ ਨਾ 25 ਸਾਲ ਲਈ ਤੇ 1 ਮਿੰਟ ਵਾਸਤੇ 25 ਸਾਲ ਵਿਦਆਊਟ ਪਰੋਲ। ਤੁਸੀਂ ਹੌਸਲਾ ਕਰੋ, ਮੈਂ ਬੰਦੀ ਸਿੰਘਾਂ ਨਾਲ ਸਮਾਂ ਕੱਢ ਕੇ ਆਇਆ, ਮੈਂ ਇਹਨਾਂ ਦਾ ਸਮਝਦਾ ਮਾੜਾ ਮੋਟਾ। ਹਲੇ ਜਲਾਲ ਉਸਮਾ ਜੀ ਤੁਹਾਨੂੰ ਗੇੜਾ ਕੱਢਣਾ ਪੈਣਾ, ਫਿਰ ਤੁਸੀਂ ਸਮਝੋਗੇ। ਤੁਸੀਂ ਇੰਨੀ ਗੱਲ ਤੇ ਘਬਰਾ ਜਾਣਾ ਤੇ ਤੁਹਾਡੀ ਧਰਮ ਪਤਨੀ ਨੇ ਮੇਰੇ ਨਾਲ ਭਾਵੇਂ ਨਾਰਾਜ਼ ਹੀ ਹੋ ਜਾਣਾ, ਮਗਰ ਮੈਂ ਤੁਹਾਨੂੰ ਸੱਚੀ ਦੱਸ ਰਿਹਾ, ਜੇ ਪੰਜਾਬ ਦਾ ਕਲਚਰ, ਪੰਜਾਬ ਦਾ ਇਤਿਹਾਸ ਮੁੜ ਸੁਰਜੀਤ ਕਰਨਾ ਨਾ, ਫਿਰ ਨਾ ਮੌਤ ਤੋਂ ਤੇ ਨਾ ਜੇਲ੍ਹ ਤੋਂ ਘਬਰਾਉਣ ਦੀ ਜਿਹੜਾ ਫਿਕਰ ਹੈ ਨਾ, ਇਹਨੂੰ ਲਾਹ ਦਿਓ। ਮੇਰੇ ਵੀਰੋ, ਬਾਰ-ਬਾਰ ਇਤਿਹਾਸ ਗੁਰੂ ਸਾਹਿਬ ਨੇ ਤੁਹਾਨੂੰ ਇਹੀ ਗੁੜ੍ਹਤੀ ਦਿੱਤੀ ਸੀ ਔਰ ਪਤਾ ਨਹੀਂ ਅੱਜ ਆ ਕੇ ਅਸੀਂ ਐਡੇ ਲੋਭੀ ਹੋ ਗਏ ਆ, ਲਾਲਚੀ ਹੋ ਗਏ ਆ, ਕਲਯੁਗੀ ਹੋ ਗਏ ਆ ਕਿ ਜਾਂ ਪੁੱਤਰ ਮੋਹ ਜਾਂ ਆਜ਼ਾਦੀ ਮੋਹ ਜਾਂ ਪੈਸਿਆਂ ਦਾ ਮੋਹ, ਪਤਾ ਨਹੀਂ ਕਿਹੜਾ ਘੁੰਮਣ ਘੇਰੀ 'ਚ ਫੜੇ ਗਏ ਆ ਕਿ ਸੱਚ ਗੱਲ ਕਹਿ ਕੇ ਰਾਜੀ ਨਹੀਂ। ਮੇਰੇ ਵੀਰੋ, ਸੱਚਾਈ ਬੋਲਣੀ ਤੇ ਫਿਰ ਉਹਦਾ ਨਾ ਤਾਂ ਸੈਂਟਰ ਦੀ ਸਰਕਾਰ ਨੂੰ ਚੰਗਾ ਲੱਗਣਾ ਤੇ ਨਾ ਸੂਬੇ ਦੀ ਸਰਕਾਰ ਨੂੰ ਚੰਗਾ ਲੱਗਣਾ, ਉਹਦਾ ਖਾਮਿਆਜਾ ਹੁੰਦਾ। ਅੱਜ ਵੀ ਮੈਂ ਵੇਖਿਆ ਕੁਝ ਪੰਚ ਸਰਪੰਚ ਉਹੋ ਜਿਹੀ ਕਮਜ਼ੋਰੀ ਵਿਖਾਉਂਦੇ, ਭੱਜ ਕੇ ਦੂਜੀ ਪਾਰਟੀਆਂ 'ਚ ਜਾਂਦੇ ਕਿ ਸਰਪੰਚ ਬਣਨਾ, ਇਨਕੁਆਇਰੀ ਤੋਂ ਬਚਣਾ। ਸਾਧ ਸੰਗਤ ਜੀ, ਕੀ ਇਹ ਮਕਸਦ ਸੀ ਗੁਰੂ ਸਾਹਿਬ ਦਾ? ਗੁਰੂ ਸਾਹਿਬ ਦਾ ਸੋਚ ਜਿਹੜੀ ਸਾਨੂੰ ਸਿੱਖਿਆ ਸੀ, ਜਾਂ ਪੰਜਾਬੀ ਕੌਮ 2% ਤੇ 90% ਕੁਰਬਾਨੀ, 2% ਆਬਾਦੀ ਵਾਲੇ 100% ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲੇ। ਜੇ ਇਤਿਹਾਸ ਗਿਣਾਉਂਦੇ ਹੋ ਨਾ, ਲੋਕਾਂ ਨੂੰ ਦੱਸਦੇ ਹੋ ਬੜੇ ਮਾਣ ਨਾਲ ਕਿ ਅਸੀਂ ਉਹ ਗੁਰੂ ਦੇ ਸਿੱਖ ਹਾਂ, ਤੇ ਕਿਤੇ ਇਹ ਵੀ